ਹੈਲੋ,
ਹੈਲੋ, ਕਿੱਥੇ ਜੋ?
ਤੁਸੀਂ ਕੌਣ
ਮੈਂ ਉਹੀ
ਹੈਂ?
ਗਗਨ ਬੋਲਣ ਡਈ ਆ।
ਹਾਂ ਦੱਸ।
ਛੇਤੀ ਆ, ਮੈਂ ਆ ਖਲੋਤੀ ਕੀ ਕੁਲਚਿਆਂ ਵਾਲੀ ਦੁਕਾਨ ਤੇ ਆ, ਜਿੱਥੇ ਉਹ ਵੱਡੇ ਜਿਹੇ ਸ਼ੋਰੂਮ ਆ।
ਮੇਰੀ ਬਹੂ ਗੱਲ ਸੁਣ, ਮੇਰੀ ਗੱਲ ਸੁਣ, ਆਪਣੇ ਘਰੇ ਜਾ ਚੁੱਪ ਕਰਕੇ। ਮੈਨੂੰ ਤੂੰ ਦੱਸ ਕੇ ਆਈ ਆ ਤੇ ਬਾਕੀ ਤੇਰੀ ਘਰੋਂ ਫੋਨ ਆਉਣ ਡੇ, ਆਂਦੇ ਵੀ ਅਸੀਂ ਥਾਣੇ ਦਰਖਾਸਤ ਦੇਣ ਲੱਗੇ ਤੇ ਜਾ ਆਪਣੇ ਘਰ ਜਾ, ਜਾ ਕੇ ਕੰਮ ਕਰ।
ਮੈਨੂੰ ਨੀ ਪਤਾ, ਇੱਕ ਵਾਰੀ ਇੱਥੇ ਪਹਿਲਾਂ ਤਰਨਤਾਰਨ ਰੋਡ ਤੇ।
ਵੇਖ ਬਹੂ ਮੇਰੀ ਗੱਲ ਸੁਣ, ਮੈਨੂੰ ਐਵੇਂ ਨਾ, ਮੇਰੀ ਗੱਲ ਸੁਣ ਬਹੂ, ਐਵੇਂ ਮੈਨੂੰ ਤੇਰੇ ਘਰਦਿਆਂ ਫੋਨ ਡਿਆ ਕਰਨ ਮੇਰੇ ਨਾਲ। ਵੈਸੇ ਮੇਰੇ ਵੇਖ, ਮੇਰੀ ਗੱਲ ਸੁਣ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤ, ਜਾ ਘਰੇ।
ਮੈਨੂੰ ਨੀ ਪਤਾ, ਜੇ ਜੋ ਮਰਜ਼ੀ ਕਰ ਲੈ। ਮੈਂ ਕਿਹਾ ਤੂੰ ਆ ਜਾ ਇੱਥੇ ਇੱਕ ਵਾਰੀ,
ਮੇਰੀ ਗੱਲ ਸੁਣ ਬਹੂ, ਆਪਣੀ ਗੱਲ ਨੂੰ ਹਜੇ ਹੋਏ ਦੋ ਚਾਰ ਦਿਨ ਤੇ ਐਵੇਂ ਇਸ ਤਰ੍ਹਾਂ ਮੈਂ ਨਹੀਂ ਇਹੋ ਜਿਹੇ ਕੰਮ 'ਚ ਜਾਣਾ ਤੇ ਨਾ ਮੈਨੂੰ ਲੋੜ ਹੀ।
ਇੱਕ ਵਾਰੀ ਆ, ਇੱਕ ਵਾਰੀ ਮੇਰੇ ਕੋਲ ਆ ਜਾ, ਮੈਂ ਤੈਨੂੰ ਦੱਸ ਦਿੰਨੀ।
ਮੇਰੀ ਗੱਲ ਸੁਣ, ਮੈਂ ਨਹੀਂ ਆਉਣਾ ਆਉਣਾ ਵੀ ਬਹੂ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਮੈਂ ਦੁਕਾਨ ਤੇ ਆ ਚੱਲ ਗਈ।
ਨਾ ਨਾ, ਜੇ ਦੁਕਾਨ ਤੇ ਆਈ ਤੇ ਮੈਂ ਤੈਨੂੰ ਦੱਸਾਂ, ਮੈਂ ਖਲਾਰਾ ਜ਼ਿਆਦਾ ਪੈ ਜਾਣਾ, ਮੇਰੇ ਮਾਲਕ ਇਸ ਤਰ੍ਹਾਂ ਉਹਨਾਂ ਬੜੀ ਬੇਇੱਜ਼ਤੀ ਕਰਨੀ ਹੈ।
ਇੱਕ ਮਿੰਟ ਆ ਜਾਏਗਾ ਨਾ ਇੱਥੇ, ਇੱਕੋ ਮਿੰਟ ਆ ਜਾ।
ਵੇਖ ਮੇਰੀ ਗੱਲ ਸੁਣ, ਆਪਾਂ ਨਹੀਂ ਆ ਸਕਦੇ ਬਹੂ। ਮੇਰੀ ਗੱਲ ਸੁਣ, ਮੇਰੇ ਨਾਲ ਕੋਈ ਤੇਰਾ ਕੋਈ ਪੁਰਾਣਾ ਲੈਣ ਦੇਣ ਥੋੜ੍ਹੀ ਆ। ਤੂੰ ਤਾਂ ਦੋ ਦਿਨ ਹੋਏ ਮੇਰੇ ਨਾਲ ਗੱਲ ਕੀਤੀ, ਤੂੰ ਆਪਣੇ ਘਰੇ ਜਾ ਪਹਿਲਾਂ, ਜਾ ਕੇ ਘਰ ਆਪਣੇ ਵੇਖ ਕੀ ਬਣ ਡਿਆ ਤੁਹਾਡੇ।
ਮੈਂ ਮੈਂ ਨਹੀਂ ਘਰ ਜਾਣਾ, ਮੈਂ ਤੈਨੂੰ ਦੱਸਦਾ।
ਤੇ ਮੈਨੂੰ ਪੁੱਛ ਕੇ ਥੋੜ੍ਹੀ ਆਈ ਤੂੰ ਕਿ ਮੇਰੇ ਨਾਲ ਤੇਰਾ ਕੋਈ ਚੱਕਰ, ਮੈਂ ਤੈਨੂੰ ਕੀ ਕਿਹਾ ਵਾ?
ਤੇ ਮੈਨੂੰ ਉਸ ਦਿਨ ਦਾ, ਇੱਕ ਮਿੰਟ ਇੱਕ ਮਿੰਟ, ਤੂੰ ਉਸ ਦਿਨ ਦਾ ਮੈਨੂੰ ਕਿਹਾ ਤੂੰ ਜੇ ਕੱਲ੍ਹ ਮਿਲਣ ਆ ਜਾਏਂਗੀ ਨਾ, ਮੈਂ ਤੈਨੂੰ, ਤੂੰ ਇੰਨਾ ਮੈਨੂੰ ਪਿਆਰ ਕਰਦੀ ਤੇ ਮਿਲ ਲਾ।
ਹੈਂ, ਮੈਂ ਤੈਨੂੰ ਮੈਂ ਨਹੀਂ ਗਿਆ ਵੀ ਮੈਂ ਤੈਨੂੰ ਮੈਂ ਕਿਹਾ ਸੀ ਠੀਕ, ਤੂੰ ਉਸ ਤਰ੍ਹਾਂ ਤੈਨੂੰ ਮੈਂ ਮਜ਼ਾਕ ਕੀਤਾ ਕਿ ਬਹੂ ਵੇਖ ਮੇਰੀ ਗੱਲ ਸੁਣ, ਪਹਿਲਾਂ ਆਪਣੇ ਘਰ ਜਾ, ਮੈਂ ਆਪਣੇ ਘਰ ਦੇ ਤੇਰੇ ਘਰੇ ਘਲਾਊਂਗਾ ਫੇਰ ਉੱਦਾਂ ਮੈਂ ਨਹੀਂ ਇੱਦਾਂ ਕਰਨਾ ਵੀ।
ਮੈਂ ਨਹੀਂ ਜਾਣਾ, ਮੈਂ ਹੁਣ ਤਰਨਤਾਰਨ ਰੋਡ ਤੇ ਮਿੰਟ 'ਚ ਆ ਜਾ, ਨਹੀਂ ਤੇ ਮੈਂ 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 ਤੈਨੂੰ ਕਹਿ ਦਿੱਤਾ ਸੀ।
ਮੇਰੀ ਗੱਲ ਸੁਣ, ਇਹ ਜ਼ਬਰਦਸਤੀ ਕੋਈ ਨਹੀਂ ਹੈ ਬਹੂ, ਮੈਂ ਤਾਂ ਸਿੱਧੀ ਗੱਲ ਦੱਸਾਂ, ਮੈਂ ਥਾਣੇ ਦਰਖਾਸਤ ਦੇ ਦੇਣੀ ਆ, ਤੇਰੇ ਘਰ ਦੇ ਮੇਰੇ ਨਾਲ ਡੇ ਰੌਲਾ ਪਾਉਣ।
ਇੱਕ ਮਿੰਟ ਦੁਕਾਨ ਇੱਥੇ ਆਏ ਆ, ਤੈਨੂੰ ਮੈਂ ਦੱਸ ਦਿੰਦੀ ਹਾਂ, ਇੱਥੇ ਆ ਜਾ।
ਮੈਂ ਦੁਕਾਨ ਤੇ ਨਹੀਂ ਬਹੂ ਆਇਆ ਅੱਜ, ਮੈਂ ਗਿਆ ਕਿਤੇ ਕੰਮ ਗਿਆ ਵਾਂ। ਮੇਰੀ ਗੱਲ ਸੁਣ ਲਾ, ਮੈਂ ਜਾ ਮੇਰੀ ਗੱਲ ਸੁਣ, ਜੇ ਇਸ ਤਰ੍ਹਾਂ ਕਰਨਾ ਤੇ ਆਪਾਂ ਨਹੀਂ ਇੱਦਾਂ ਦੇ ਗਾਹਕ ਹੈਗੇ ਬਹੂ। ਮੈਂ ਮੇਰੀ ਤੂੰ ਬੁੰਡ ਪੜਵਾਉਣੀ ਆ, ਮੇਰੇ ਘਰ ਦੇ ਤੇ ਮੇਰੇ ਮੇਰੀ ਜਾਨ ਕੱਢ ਦੇਣੀ ਉਹਨਾਂ ਨੇ।
ਮੈਂ ਜਲੂਸ ਕਢਾਉਣ ਡਈ ਆ, ਕਿੱਡਾ ਜਲੂਸ ਕੱਢਿਆ ਤੂੰ
ਹੈਂ,
ਪਹਿਲਾਂ ਤਾਂ ਕਹਿੰਦਾ ਉਸ ਦਿਨ
ਮੈਂ ਮੈਂ ਤੈਨੂੰ ਥੋੜ੍ਹੀ ਕਿਹਾ ਵਾ ਵੀ ਮੇਰੇ ਨਾਲ ਨਿਕਲ ਕੇ ਆ ਜਾ, ਮੈਂ ਤੈਨੂੰ ਇਹ ਥੋੜ੍ਹੀ ਤੇਰੇ ਘਰ ਦੇ ਮੇਰੇ ਫੋਨ ਕਰਕੇ ਉਹ ਥਾਣੇ ਦਰਖਾਸਤ ਦੇ ਦਿੱਤੀ ਉਹਨਾਂ ਨੇ।
ਜੀ ਤੇਰਾ ਵਾ। ਮੈਨੂੰ ਨਹੀਂ ਪਤਾ, ਜੋ ਤੂੰ ਜੋ ਮਰਜ਼ੀ ਕਰ ਲੈ, ਮੈਂ ਤੈਨੂੰ ਕਿਹਾ ਨਾ ਤੂੰ ਇੱਕ ਵਾਰੀ ਤਰਨਤਾਰਨ ਰੋਡ ਤੇ ਆ ਜਾ।
ਬਹੂ ਵੇਖ, ਮੈਂ ਤੇ ਤੈਨੂੰ ਦੱਸਾਂ, ਮੈਂ ਗਿਆ ਵਾਂ ਦਿੱਲੀ, ਮੈਂ ਤੇ ਮੈਂ ਨਹੀਂ ਆ ਸਕਦਾ।
ਜਿੱਥੇ ਮਰਜ਼ੀ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਮੈਂ ਦੁਕਾਨ ਤੇ ਆ ਚੱਲ ਗਈ।
ਤੂੰ ਮੇਰੀ ਦੁਕਾਨ ਦਕੂਨ ਤੇ ਨਹੀਂ ਆਉਣ ਦੀ ਲੋੜ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ, ਆਪਾਂ ਨਹੀਂ, ਮੇਰਾ ਨਹੀਂ ਕੋਈ ਲਿੰਕ ਹੈਗਾ ਤੇਰੇ ਨਾਲ।
ਏਦਾਂ ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਹੈ, ਮੈਨੂੰ ਨਹੀਂ ਪਤਾ। ਤਰਨਤਾਰਨ ਰੋਡ ਤੇ ਆਂਦੇ ਨਹੀਂ ਤੇ ਤੈਨੂੰ ਮੈਂ
ਮੇਰੀ ਗੱਲ ਸੁਣ, ਕੋਈ ਜ਼ਬਰਦਸਤੀ ਨਹੀਂ, ਆਪਣੇ ਘਰੇ ਜਾ, ਮੇਰੇ ਨਾਲ ਨਹੀਂ ਕੋਈ ਤੇਰਾ ਲਿੰਕ ਹੈਗਾ, ਠੀਕ ਹੈ ਨਾ? ਨਾ ਤੂੰ ਮੈਨੂੰ ਜਾਣਦੀ ਐਵੇਂ, ਮੈਂ ਹਜੇ ਤੇਰੇ ਬਾਰੇ ਜਾਣਕਾਰੀ ਨਹੀਂ ਮੈਨੂੰ ਪੂਰੀ ਹੈਗੀ ਤੇ ਮੈਂ ਤੇਰੇ ਬਾਰੇ ਕਿਸ ਤਰ੍ਹਾਂ ਕਰ ਲਾਂ।
ਮੈਂ ਘਰ ਨਹੀਂ ਜਾਣਾ, ਤੂੰ ਇੱਕ ਮਿੰਟ ਇੱਥੇ ਆ ਜਾ, ਇੱਕੋ ਮਿੰਟ ਚੱਲ ਆ ਜਾ, ਇੱਕੋ ਮਿੰਟ ਮੈਂ ਗੱਲ ਸੁਣ ਜਾ।
ਆਹੋ, ਤੂੰ ਮੇਰੀ ਗੱਲ ਸੁਣ, ਤੂੰ ਆਪਣੇ ਠੱਠੇ ਵਾਲੇ ਮੋੜ ਤੇ ਚੱਲ, ਮੈਂ ਉੱਥੇ ਆਉਣਾ।
ਠੱਠੇ ਵਾਲੇ ਮੋੜ ਮੋੜ ਤੇ ਨਹੀਂ ਮੈਂ ਜਾਣਾ।
ਮੈਂ ਨਹੀਂ ਇਸ ਤਰ੍ਹਾਂ ਇਹੋ ਜਿਹੀ ਜਨਾਨੀ ਨਾਲ ਮੇਰਾ ਕੋਈ ਲਿੰਕ ਹੈਗਾ ਜਿਹੜੀ ਤੂੰ ਮੇਰੀ ਮੰਨਣ ਡਈ ਗੱਲ।
ਜਦੋਂ ਮੈਂ ਤੈਨੂੰ ਕਿਹਾ ਨਾ, ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਇੱਥੇ ਆ ਜਾ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸ ਦਿੱਤਾ ਸੀ ਵੀ ਮੈਂ ਵੇ ਮੈਂ ਥਾਣੇ ਦਰਖਾਸਤ ਦੇ ਦੇਣੀ, ਮੁੜ ਕੇ ਨਾ ਆਖੀਂ। ਮੈਂ ਤੈਨੂੰ ਕਿਹੜੇ ਵੇਲੇ ਕਿਹਾ ਕਿ ਭੱਜ ਗਿਆ?
ਦੇ ਦੇ, ਮੈਂ ਫਿਰ ਕੁਝ ਤੈਨੂੰ ਮੈਂ ਦੱਸ ਤੈਨੂੰ ਮੈਂ ਦੱਸਤਾ, ਮੈਂ ਕੁਝ ਖਾ ਕੇ ਮਰ ਜਾਣਾ ਤੇ ਤੂੰ ਨਾ ਆਇਆ।
ਮੇਰੇ ਲਈ ਤੇ ਮਰਨਾ ਹੀ, ਮੈਂ ਤੈਨੂੰ ਕੀ ਮੇਰੇ ਨਾਲ ਕੀਤਾ ਵੀ ਕੀ ਤੂੰ ਦੱਸ।
ਤੇ ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਹਿ ਤਾ ਇੱਕੋ ਵਾਰੀ, ਜੇ ਤੂੰ ਤਰਨ ਤਾਰਨ ਰੋਡ ਤੇ ਨਹੀਂ ਨਾ ਆਉਣਾ ਅੱਜ, ਜਾਂ ਮੇਰੀ ਮਰੀ ਦਾ ਮੂੰਹ ਵੇਖ ਕੇ ਜਾਵੇਂਗਾ।
ਮੇਰੀ ਸੁਣ ਗੱਲ, ਮੈਂ ਤੈਨੂੰ ਇਹ ਕਿਹਾ ਸੀ ਵੀ ਆਪਣੇ ਘਰ ਜਾ, ਤੇਰੇ ਘਰ ਦੇ ਤੈਨੂੰ ਲੱਭਣ ਦੇ, ਕੀ ਗੱਲ ਕੀ ਆ।
ਤੂੰ ਮੈਨੂੰ, ਮੈਂ ਤੈਨੂੰ ਦੱਸਦੀ, ਤੂੰ ਇੱਥੇ ਆ ਇੱਕ ਮਿੰਟ ਤਰਨ ਤਾਰਨ ਰੋਡ ਤੇ।
ਮੈਂ ਤੈਨੂੰ ਕਿਹਾ ਵੀ ਠੱਠੇ ਵਾਲੇ ਮੋੜ ਤੇ ਚੱਲ, ਮੈਂ ਉੱਥੇ ਉੱਥੇ ਆਉਣਾ।
ਆਹੋ, ਉੱਥੇ ਮੇਰੀ ਤੌਣੀ ਜ਼ਿਆਦਾ ਲੱਥੇ ਤੇ
ਤੇ ਤੈਨੂੰ ਗੱਲ ਕੀ ਹੋਈ, ਘਰੋਂ ਕਿਉਂ ਆਈ ਤੂੰ ਭੱਜ ਕੇ?
ਲੜੇ ਆ।
ਕੌਣ ਲੜਿਆ?
ਰਾਤੀ ਤੇ ਰਾਤੀ ਅੰਨੇ ਆ ਬੱਤੀ ਨਾਲ ਲਾ ਲੱਗੇ, ਮੈਂ ਕਰਾਂ ਫਿਰ?
ਤੇ ਤੂੰ ਥਾਣੇ ਦਰਖਾਸਤ ਦੇ ਕਿ ਮੇਰੇ ਘਰ ਦੇ ਇਸ ਤਰ੍ਹਾਂ ਦੇ ਆ। ਵੇਖ ਜੇ ਤੇ ਮੈਂ ਮੈਂ ਨੀ ਇਸ ਤਰ੍ਹਾਂ ਖੜਨਾ ਖੁੜਨਾ, ਤੈਨੂੰ ਦੱਸਾਂ ਹੀ, ਤੂੰ ਤੇ ਗੁਰੂਆ ਬੁੰਡ ਮੇਰੀ ਬੁੰਡ ਪੜਵਾ ਦੇਂਗੀ।
ਤੂੰ ਇੱਕ ਮਿੰਟ ਇੱਥੇ ਆ ਜਾ, ਮੈਂ ਉਹ ਫੋਨ ਖਾਨਾ ਕੇ ਮੁੰਡੇ ਦਾ ਵਾ, ਤੇ ਤੂੰ ਇੱਥੇ ਆ ਇੱਕ ਮਿੰਟ ਤਾਂ।
ਮੇਰੀ ਸੁਣ ਗੱਲ, ਮੈਂ ਵੇਖ ਮੇਰੀ ਗੱਲ ਸੁਣ ਬਹੂ, ਇਸ ਤਰ੍ਹਾਂ ਨਾ ਮੇਰੇ ਨਾਲ ਕਰੀਂ ਤੇ ਨਾ ਮੇਰੀ ਦੁਕਾਨ ਤੇ ਆਉਣਾ ਹੀ। ਮੇਰੇ ਮਾਲਕਾਂ ਨੂੰ ਪਤਾ ਲੱਗ ਗਿਆ ਤੇ ਮੈਂ ਛਿੱਤਰ ਥੋੜੀ ਖਾਣੇ ਆ।
ਚਲ ਇੱਕ ਮਿੰਟ ਇੱਥੇ ਆ ਜਾ, ਮੈਂ ਘਰ ਚਲ ਜਾਂਦੀ, ਤੂੰ ਇੱਕ ਮਿੰਟ ਇੱਥੇ ਆ ਜਾ, ਇੱਕੋ ਮਿੰਟ।
ਤੂੰ ਮੇਰੀ ਗੱਲ ਸੁਣ, ਅੱਜ ਨਹੀਂ ਮੈਂ ਆਉਣਾ ਹੀ, ਤੂੰ ਕੱਲ ਆ ਜਾਏਂਗੀ ਤੇ ਮੈਂ ਕੱਲ ਆ ਜਾਊਂਗਾ, ਪਰ ਅੱਜ ਤੂੰ ਆਪਣੇ ਘਰੇ ਜਾ ਪਹਿਲਾਂ।
ਮੈਂ ਨਹੀਂ ਘਰ ਜਾਣਾ, ਜਿੱਥੇ ਮਰਜ਼ੀ ਜ਼ੋਰ ਲਾ ਲਾ।
ਤੇ ਤੂੰ ਚੱਲ ਮੈਨੂੰ ਫੋਨ ਨਹੀਂ ਕਰਨਾ ਬਹੂ, ਤੂੰ ਆਪਣੇ ਥਾਣੇ ਚੱਲ ਜਾ, ਜਾ ਕੇ ਥਾਣੇ ਬਹਿ ਜਾ, ਉਹਨੂੰ ਕਹਿ ਮੈਨੂੰ ਮੇਰੇ ਘਰ ਦੇ ਰਾਤੀ ਮਾਰ ਦੇਣ ਲੱਗੇ ਸੀ।
ਆ ਤੇ ਤੇਰੇ ਵਜ੍ਹਾ ਨਾਲ ਵੱਜਣ ਲੱਗੀਆਂ ਸੀ।
ਮੇਰੀ ਵਜ੍ਹਾ ਨਾਲ? ਮੈਂ ਤੇਰੇ ਕੀ ਕੀ ਮੈਨੂੰ ਮਿਲੀ ਅੱਜ ਤੱਕ? ਦੱਸ ਮੈਨੂੰ ਕੀ ਕੀਤਾ ਈ ਮੇਰੇ ਨਾਲ?
ਇੱਕ ਮਿੰਟ, ਫੋਨ ਤੇ ਤੂੰ ਹੀ ਲਾਇਆ ਤੇ ਤੇ ਨੰਬਰ ਤੇ ਇੰਨੇ ਗਏ ਤੇ ਮੰਮੀ ਕਹਿੰਦੀ ਤੂੰ ਲਾਏ ਆ।
ਉਹ ਯਾਰ ਫੋਨ ਤੇ ਗਲਤ ਲੱਗ ਗਿਆ, ਰੋਂਗ ਨੰਬਰ ਲੱਗ ਗਿਆ, ਸਾਡੇ ਘਰੋਂ ਕਿਸੇ ਨਿਆਣੇ ਨੇ ਲਾਤਾ ਸੀ।
ਮੈਨੂੰ ਨੀ ਪਤਾ, ਤੂੰ ਇੱਕ ਮਿੰਟ ਇੱਕ ਮਿੰਟ, ਮੈਂ ਤੈਨੂੰ ਕਹਿਣਾ ਤਰਨ ਤਾਰਨ ਰੋਡ ਤੇ ਆ ਜਾ, ਮੈਂ ਖਲੋਤੀ ਉੱਥੇ ਮੂਹਰੇ ਖੜੀ ਹੂੰ।
ਮੇਰੀ ਬਹੂ ਗੱਲ ਸੁਣ, ਹੁਣ ਤੇ ਨਹੀਂ ਮੈਂ ਆਉਣਾ ਹੀ, ਬਾਕੀ ਬਾਅਦ ਚ ਵੇਖ ਲਾਂਗੇ, ਪਹਿਲਾਂ ਆਪਣੇ ਘਰ ਜਾ, ਜਾ ਕੇ ਕੰਮ ਕਰ।
ਵੇਲਾ ਮੇਰਾ ਵੇਲਾ ਮੈਂ ਘਰ, ਤੈਨੂੰ ਮੈਂ ਘਰ ਜਾਣੀ, ਫਿਰ ਮੈਂ ਤੈਨੂੰ ਮੇਰੀ ਜਿਹੜੀ ਗੱਲ ਆ, ਤੂੰ ਮੇਰੀ ਇੱਕ ਇੱਕੋ
ਜਦੋਂ ਤੈਨੂੰ ਮੈਂ ਦੱਸਤਾ ਨਾ, ਤੈਨੂੰ ਮੇਰੀ ਸਹੁੰ ਏ, ਆਪਣੇ ਘਰ ਚੱਲ। ਜੇ ਤੂੰ ਘਰੇ ਨਹੀਂ ਨਾ ਜਾਣਾ ਵੀ ਤੇ ਫਿਰ ਆਪਣੇ ਵੱਲੋਂ ਪੱਤਾ ਕੱਟਿਆ ਹੀ।
ਤੇ ਮੈਂ ਘਰ ਨਹੀਂ ਜਾਣਾ, ਮੈਂ ਹੋਰ ਕਿਤੇ ਚਲ ਜਾਣੀ, ਭੂਆ ਕੋਲ ਚਲ ਜਾਣੀ, ਮੈਂ ਪੇ ਘਰ ਨਹੀਂ ਜਾਣਾ।
ਤੂੰ ਮੇਰੀ ਗੱਲ ਸੁਣ ਨਾ, ਉਹਨਾਂ ਮੇਰੇ ਕੋਲ ਇੱਥੇ ਮੇਰੇ ਕੋਲ ਆ ਜਾਣਾ ਵਾ ਤੇ ਕੰਮ ਬਹੁਤ ਖਰਾਬ ਹੋ ਜਾਣਾ ਵਾ, ਤੇ ਮੇਰੀ ਉਹ ਤੌਣੀ ਲਾਉਣਗੇ ਵੀ ਕੁੜੀ ਦੱਸ ਕਿੱਥੇ, ਤੇ ਮੈਂ ਕਿੱਥੋਂ ਦੱਸੂਗਾ? ਤੂੰ ਆਪਣੇ ਘਰ ਜਾ ਵੀ।
ਤੇ ਤੇ ਤੈਨੂੰ ਮੈਂ ਇੱਕ ਮਿੰਟ ਕਿਹਾ ਨਾ, ਤੂੰ ਇੱਥੇ ਆ ਜਾ, ਤਰਨ ਤਾਰਨ ਰੋਡ ਤੇ ਖਲੋਤੀ ਮੈਂ ਮੂਹਰੇ, ਇੱਕੋ ਮਿੰਟ ਆ ਜਾ।
ਮੇਰੀ ਸੁਣ ਗੱਲ ਪਹਿਲਾਂ ਬਹੂ, ਤੂੰ ਮੇਰੀ ਗੱਲ ਸੁਣ, ਮੈਂ ਜ਼ਿਆਦਾ ਕਲੇਸ਼ ਨਹੀਂ ਚਾਹੁੰਦਾ, ਤੂੰ ਆਪਣੇ ਘਰ ਜਾ ਵੀ।
ਲੈ ਮੈਨੂੰ ਨੀ ਪਤਾ, ਮੈਂ ਮਰਨਾ ਨਹੀਂ ਚਾਹੁੰਦੀ।
ਨਹੀਂ ਮਾਰਦੇ ਤੈਨੂੰ ਕੁਛ ਨਹੀਂ, ਉਹਨਾਂ ਨੇ ਤੈਨੂੰ ਕੁਛ ਨਹੀਂ ਕਹਿਣਾ, ਤੇ ਤੂੰ ਮੇਰੀ ਗੱਲ ਸੁਣ, ਜਾ ਥਾਣੇ ਚੱਲ ਜਾ।
ਹੂੰ, ਤੈਨੂੰ ਜ਼ਿਆਦਾ ਪਤਾ ਆ ਮਿੱਟੇ, ਤੈਨੂੰ ਜ਼ਿਆਦਾ ਪਤਾ ਆ।
ਹੈਂ? ਮੇਰੀ ਗੱਲ ਸੁਣ, ਤੇਰੇ ਘਰ ਦੇ ਕੁਛ ਨਹੀਂ ਇਸ ਤਰ੍ਹਾਂ ਕਰ ਸਕਦੇ,
ਤੂੰ ਉਦਣ ਮੈਨੂੰ ਕਿਹਾ ਸੀ ਵੀ ਤੂੰ ਏਦਾਂ ਨਾ ਕਰ, ਜਿੱਦਾਂ ਤੂੰ ਕਵੇਂਗੀ ਮੈਂ ਉੱਦਾਂ ਕਰ ਲੂੰਗਾ।
ਪਰ ਬਹੂ ਮੇਰੀ ਗੱਲ ਸੁਣ, ਮੈਂ ਤਾਂ ਸਿੱਧੀ ਗੱਲ ਦੱਸਾਂ ਕਿ ਮੈਂ ਨਹੀਂ ਏਦਾਂ ਮੇਰੇ
ਤੇ ਹੁਣ ਜਿੱਦਾਂ ਤੂੰ ਮੈਂ ਕਿਹਾ ਉੱਦਾਂ ਕੀਤਾ ਆ।
ਯਾਰ ਹਜੇ ਆਪਣੀ ਗੱਲ ਨੂੰ ਦਿਨ ਕਿਹੜੇ ਹੋਏ, ਦੋ ਤਿੰਨ ਦਿਨ ਹੋਏ ਆ, ਤੇ ਮੈਂ ਤੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਿਸ ਤਰ੍ਹਾਂ ਹੀ ਕਰ ਲੂੰਗੀ।
ਤੇ ਹੁਣ ਤੂੰ ਇੱਕ ਮਿੰਟ ਮੇਰੇ ਕੋਲ ਆ ਜਾ ਵੀ, ਇੱਕੋ ਮਿੰਟ,
ਮੇਰੀ ਗੱਲ ਸੁਣ ਬਹੂ, ਉੱਥੇ ਫੜੇ ਗਏ ਨਾ ਤੇ ਉਹਨਾਂ ਸਿੱਧਾ ਮੈਨੂੰ ਅੰਦਰ ਜਾਂ ਜੇਲ੍ਹ 'ਚ ਸੁੱਟ ਦੇਣਾ, ਤੇ ਮੈਂ ਥਾਣੇ ਥੋੜ੍ਹੀ ਜਾਣਾ ਪਹਿਲਾਂ।
ਇੱਕ ਵੇਲਾ ਮਿੱਟੋ ਮੂੰਹ ਵਿਖਾ ਜਾ ਮੇਰਾ, ਇੰਨਾ ਕੀ ਵਿਖਾ ਜਾ, ਮੂੰਹ ਹੀ ਵਿਖਾ ਜਾ ਮੈਨੂੰ ਆਪਣਾ।
ਮੇਰੀ ਪਹਿਲਾਂ ਗੱਲ ਮੇਰੀ ਗੱਲ ਸੁਣ, ਤੂੰ ਏਦਾਂ ਕਰ ਆਪਣੇ ਘਰ ਚੱਲ ਤੇ ਮੈਂ ਅੱਜ ਹੀ ਤੇਰੇ ਘਰੇ ਆਪਣੇ ਘਰ ਦੇ ਘਲਾਉਣਾ, ਅੱਜ ਹੀ ਘਲਾਉਣਾ, ਚੱਲ ਜਾ ਵੀ।
ਨਹੀਂ ਤੂੰ ਹੁਣ ਹੀ ਘਲਾ ਫਿਰ, ਮੈਨੂੰ ਨੀ ਪਤਾ।
ਤੂੰ ਆਪਣੇ ਘਰ ਜਾਣਾ ਪਹਿਲਾਂ, ਫੇਰ ਹੀ ਜੱਗ ਲਊਂਗਾ।
ਮੰਮੀ ਨੂੰ ਤੇ ਡੈਡੀ ਨੂੰ, ਤੇ ਤੂੰ ਵੀ ਨਾਲ ਹੀ ਆਉਣਾ ਈ, ਫੇਰ ਮੈਂ ਤੈਨੂੰ ਦੱਸਦੀ ਪਤਾ।
ਹਾਂ, ਤੂੰ ਮੇਰੀ ਗੱਲ ਸੁਣ, ਤੂੰ ਘਰੇ ਗੱਲ ਨਹੀਂ ਕਰਨੀ ਜਾ ਕੇ ਕੋਈ ਵੀ, ਤੂੰ ਘਰੇ ਆਪਣੇ ਜਾ ਤੇ ਫਿਰ ਮੈਨੂੰ ਤੇ ਵੀ ਮੇਰੀ ਗੱਲ ਸੁਣ, ਆਪਣੇ ਘਰੇ ਜਾ ਤੇ ਫਿਰ ਮੈਂ ਇਹ ਆਪਣੇ ਘਰੇ ਹੋਣੀ ਚਾਹੀਦੀ।
ਹਾਂ,
ਫਿਰ ਮੈਂ ਇਹ ਨਾ ਵੀ ਮੇਰੇ ਘਰ ਦੇ ਆਉਣ ਤੇ ਤੂੰ ਫੜ ਕੇ ਉਹਨਾਂ ਭਾਇਆ ਹੋਵੇ ਵੀ ਸਾਡੀ ਕੁੜੀ ਦੱਸੋ ਕਿੱਥੇ ਆ।
ਤੇ ਤੂੰ ਮੈਨੂੰ, ਮੈਂ ਤੈਨੂੰ ਜਿਹੜੀ ਗੱਲ ਕਹਿਣ ਡਈ ਆ ਇੱਕ ਵਾਰੀ ਪਹਿਲਾਂ।
ਤੂੰ ਮੇਰੀ ਗੱਲ ਸੁਣ, ਤੂੰ ਘਰੇ ਜਾ, ਮੈਂ ਆਪਣੇ ਘਰੇ ਹੁਣ ਮੈਂ ਆਵੇ ਮੰਮੀ ਨੂੰ ਲੈ ਕੇ ਆਉਂਦਾ ਸੀ ਤੇ ਤੂੰ ਚੱਲ ਘਰੇ ਚੱਲ।
ਫਿਰ ਮੈਨੂੰ ਇੱਧਰ ਤਰਨ ਤਾਰਨ ਰੋਡ ਤੇ ਆਣ ਕੇ ਕਿਰਾਇਆ ਦੇ ਕੇ ਜਾ, ਮੇਰੇ ਤੋਂ ਕਿਰਾਇਆ ਨਹੀਂ ਹੈਗਾ, ਮੈਂ ਤੁਰ ਕੇ ਆਈ ਪਿੰਡੋਂ।
ਹਾਂ, ਤੇ ਪਰ ਮੈਂ ਇੱਥੇ ਹੈ ਹੀ ਨਹੀਂ, ਦੁਕਾਨ ਤੇ ਹੈ ਨਹੀਂ। ਆ ਜਾ ਦੁਕਾਨ ਤੇ ਜਾ ਕੇ ਪੜ ਪੜ ਉਸ ਤਰ੍ਹਾਂ ਵੇਖ ਆ ਭੱਚੇ ਨਾ, ਪਰ ਮੈਂ ਦੁਕਾਨ ਤੇ ਨਹੀਂ ਹੈਗਾ ਵੀ, ਮੈਂ ਮਾੜਾ ਕੰਮ ਗਿਆ ਕਿਤੇ ਅੱਜ।
ਤੇ ਮੈਨੂੰ ਨੀ ਪਤਾ, ਜੇ ਮੈਂ ਤੈਨੂੰ- ਮੈਂ ਘਰ ਚਲ ਗਈ ਤੇ ਜੇ ਨਾ ਨਾ ਤੂੰ ਘੱਲਿਆ ਅੱਜ ਘਰਦਿਆਂ ਨੂੰ, ਤੇ ਮੈਂ ਫੇਰ ਸ਼ਾਮਾਂ ਨੂੰ ਆ ਜਾਣਾ ਈ।
ਹਾਂ ਹਾਂ, ਠੀਕ ਹੈ ਠੀਕ ਹੈ, ਤੂੰ ਘਰੇ ਇੱਕ ਮਿੰਟ ਜਾ ਤੇ ਘਰ ਦੇ ਮੇਰੇ ਆਉਂਦੇ ਆ ਤੇਰੇ ਤੋਂ ਬਾਰਾਂ ਇੱਕ ਵਜੇ ਆ ਜਾਂਦੇ ਆ।
ਇੱਕ ਤੇ ਵੱਜ ਗਿਆ ਆ, ਕਿਹੜਾ ਇੱਕ ਵੱਜਣਾ ਆ?
ਇੱਕ ਵੱਜ ਗਿਆ ਵਾ? ਚੱਲ ਮੈਂ ਘਲਾਉਣਾ ਵਾ ਘਰਦਿਆਂ ਨੂੰ, ਤੂੰ ਘਰੇ ਜਾ ਵੀ। ਤੇ ਪਰ ਇਹ ਆ ਵੀ ਮੇਰੀ ਗੱਲ ਸੁਣ, ਮੰਮੀ ਨੂੰ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ, ਮੰਮੀ ਇਹ ਨਾ ਕਵੇ ਵੀ ਕੁੜੀ ਕਿੱਧਰ ਚਲ ਗਈ ਹੈ।
ਤੇ ਮੈਂ ਹੁਣ ਕੀ ਕਰੂੰ? ਮੈਂ ਮੈਂ ਪਤਾ ਕੀ ਕਰਨਾ, ਤੈਨੂੰ ਮੈਂ ਦੱਸ ਦਿੰਨੀ ਆ ਇੱਕ ਗੱਲ। ਮੈਂ ਚਾ- ਤਾਏ ਘਰ ਚੱਲ ਜਾਣਾ, ਉੱਧਰ ਆਏ ਪ੍ਰਾਹੁਣੇ ਹਨਾ, ਤੇ ਉਧਰ ਬਹਾਨੇ ਨਾਲ ਚੱਲ ਜੂੰਗੀ।
ਹਾਂ, ਅੱਛਾ, ਹਾਂ,
ਤੇ ਤੂੰ ਚੁੱਪ ਕੀਤਾ ਪਿਆ ਤੇ ਫੋਨ ਤੇ ਤੂੰ ਫੋਨ ਨਾ ਚੁੱਕੀ। ਹੁਣ ਮੰਮੀ ਦਾ ਫੋਨ ਆਊ ਤੇ ਚੁੱਕਣਾ ਨਹੀਂ, ਤੈਨੂੰ ਮੈਂ ਦੱਸਦਾ।
ਚੱਲ ਨਹੀਂ ਚੁੱਕਦਾ, ਨਹੀਂ ਚੁੱਕਦਾ, ਨਹੀਂ ਚੁੱਕਦਾ, ਨਹੀਂ ਚੁੱਕਦਾ, ਤੂੰ ਚੱਲ ਜਾ ਤੂੰ ਘਰੇ।
ਵੇਲਾ ਮਿੱਠੋ ਨਹੀਂ ਆ। ਇੱਧਰ ਪਤਾ ਕੀ ਕਰੀਂ, ਜੇ ਜੇ ਤੂੰ ਆਉਣਾ ਵੀ ਆ ਨਾ ਤੇ ਸ਼ਾਮਾਂ ਨੂੰ ਨਾ ਆਈ, ਇੱਕ ਕੁ ਵਜੇ ਨਾ ਆਈ।
ਹਾਂ ਹਾਂ ਹਾਂ,
ਹੁਣ ਹੁਣ ਸਗੋਂ ਆ ਜਾ, ਹੁਣ ਤੇ ਸਗੋਂ ਮੈਂ ਚੱਲ ਜਾਂਦੀ ਘਰੇ।
ਤੂੰ ਜਾ ਘਰੇ ਜਾ, ਮੈਂ ਘਰਦਿਆਂ ਨੂੰ ਲੈ ਕੇ ਆਉਂਦਾ, ਤੂੰ ਘਰੇ ਤੇ ਪਹੁੰਚ।
ਜੇ ਮਿੱਠੇ ਤੂੰ ਨਾ ਆਇਆ ਅੱਜ ਤੇ ਜਾਂ ਮੈਂ ਬੱਤੀ ਨਾ ਜਾਂ ਮੈਂ ਮਰ ਜਾਣਾ ਕੁਝ ਖਾ ਕੇ,
ਚੱਲ ਠੀਕ ਹੈ, ਤੂੰ ਘਰੇ ਪਹੁੰਚ, ਮੈਂ ਆ ਜਾਂਦਾ ਵਾ।
ਤੈਨੂੰ ਸਹੁੰ ਲੱਗੇ ਮੇਰੀ।
ਹਾਂ ਹਾਂ, ਤੂੰ ਘਰੇ ਪਹੁੰਚ, ਮੈਂ ਆਉਣਾ ਵਾ, ਤੂੰ ਘਰੇ ਜਾ,
ਹੈਂ,
ਤੂੰ ਘਰੇ ਜਾ, ਮੈਂ ਆਉਣਾ ਵਾ।
ਚੱਲ ਠੀਕ ਹੈ, ਮੈਂ ਘਰ ਚੱਲ ਜਾਂਦੀ ਆ। ਤੇ ਜੇ ਨਾ ਤੂੰ ਸ਼ਾਮਾਂ ਤੱਕ ਆਇਆ ਮੇਰੇ ਘਰ ਲੈ ਕੇ, ਤੇ ਹਿਸਾਬ ਲਾ ਲਈ ਆਪਣਾ ਤੂੰ।
ਠੀਕ ਹੈ ਠੀਕ ਹੈ, ਮੈਂ ਆਉਣਾ ਫਿਰ। ਹਾਂ, ਮੇਰੀ ਸੁਣ ਗੱਲ, ਮੰਮੀ ਆਉਣੀ ਘਰੇ, ਸਿੱਧੀ ਘਰੇ ਆਉਣਾ ਹੀ, ਨਾਲ ਮੇਰੇ ਭਰਾਵਾਂ ਨੇ ਆਉਣਾ ਸਾਰਿਆਂ ਨੇ, ਤੇ ਇਹ ਆ ਵੀ ਗਾੜੀ ਬੋਲੀ ਬੋਲੀ ਨਾ।
ਤੂੰ ਵੀ ਨਾਲ ਹੀ ਆਉਣਾ, ਤੂੰ ਵੀ ਨਾਲ।
ਹਾਂ ਹਾਂ, ਬੋਲੀ ਨਾ ਜ਼ਿਆਦਾ ਚੰਗਾ ਉੱਥੇ।
ਮੈਂ ਕਹਿਣਾ, ਮੈਂ ਵੀ ਜਦੋਂ ਤੂੰ ਮੈਨੂੰ ਇੰਨੀਆਂ ਗੱਲਾਂ ਕਹੀਆਂ ਵੀ ਐਂ ਕਰ ਐਂ ਕਰ, ਤੇ ਮੈਂ ਜਿਸ ਤਰ੍ਹਾਂ ਤੂੰ ਮਿੱਠਾ ਮੈਨੂੰ ਕਿਹਾ ਮੈਂ ਓਦਾਂ ਕੀਤਾ।
ਚੱਲ ਠੀਕ ਹੈ, ਤੂੰ ਘਰੇ ਜਾ।
ਹੁਣ ਇੱਥੇ ਕਿੱਡਾ ਜਲੂਸ ਕਢਾਉਣ ਡਿਆ ਆ।
ਚੱਲ ਜਾ ਘਰੇ ਜਾ ਹੁਣ ਤੂੰ ਫਿਰ।
ਮੈਂ ਨੀ ਘਰ ਜਾਣਾ, ਮੈਂ ਜਾਣਾ ਹੀ ਨਹੀਂ ਤੇ ਜਿੰਨਾ ਤੱਕ ਤੂੰ ਇੱਥੇ ਨਾ ਆਇਆ ਮੇਰੇ ਕੋਲ।
ਮੇਰੀ ਸੁਣ ਗੱਲ ਬਹੂ, ਮੈਂ ਵੇਖ ਜਿਹੜੀ ਗੱਲ ਤੈਨੂੰ ਕਹਿ ਤੀ ਨਾ ਵੀ ਆਪਣੀ ਹਜੇ ਗੱਲ ਨੂੰ ਹੋਏ ਦੋ ਚਾਰ ਦਿਨ, ਤੇ ਮੈਂ ਐਵੇਂ ਇੱਥੇ ਮੇਲਾ ਨਹੀਂ ਲਾਉਣਾ ਚਾਹੁੰਦਾ ਵੀ ਤੂੰ ਆਪਣੇ ਘਰ ਜਾ ਤੇ ਮੈਂ ਮ- ਆਪਣੀ ਮੰਮੀ ਨੂੰ ਘਰਦਿਆਂ ਨੂੰ ਘਲਾਉਂਦਾ ਵਾ।
ਤੂੰ ਨਾ ਹੁਣ ਇਹ ਨਹੀਂ ਤੇ ਮੈਂ ਮੈਂ ਚੱਲ ਜਾਣੀ ਤੇ ਤੂੰ ਮਿੰਟੋ ਮਿੰਟ ਘਰ ਘਰ ਦੇ ਨਾਲੇ ਤੂੰ ਵੀ ਆ।
ਚੱਲ ਸਾਡੇ ਮੇਰੀ ਗੱਲ ਸੁਣ, ਸਾਡੇ ਆਉਂਦਿਆਂ ਨੂੰ ਤੂੰ ਘਰ ਹੋਣੀ ਚਾਹੀਦੀ ਆ, ਫੇਰ ਹੀ ਗੱਲ ਕਰਾਂਗੇ ਅਸੀਂ।
ਆਵੇਂ ਮੈਂ ਚੱਲਣੀ ਆ ਤੇ ਤੂੰ ਮੈਨੂੰ ਜਿਹੜੀ ਮੈਂ ਤੈਨੂੰ ਗੱਲ ਕਹਿਣ ਡਈ ਆ।
ਚੱਲ ਠੀਕ ਹੈ ਠੀਕ ਹੈ, ਪਹੁੰਚ ਘਰੇ ਪਹੁੰਚ, ਫਿਰ ਮੈਂ ਘਰਦਿਆਂ ਨੂੰ ਕਰਦਾ ਫੋਨ ਤੇ ਤਿਆਰ ਹੋਣਗੇ।
ਵੇਖ ਲਾ। ਆਹੋ ਚੱਲ ਘਰ ਵੀ ਮੈਨੂੰ ਦੱਸਦੀ ਫੋਨ ਘਰ ਦੇ ਫੋਨ ਤੇ ਫੋਨ ਕਰਦੀ ਵੀ ਹੁਣ ਜਾ ਕੇ ਚੱਲੀ ਮੈਂ।
ਚੱਲ ਠੀਕ ਹੈ ਠੀਕ ਹੈ।
ਨਖਰੇ ਕਰਦਾ ਰਹਿਣਾ ਹੁਣ ਇੱਥੇ ਨਖਰੇ ਕਰਾਉਣ ਡਿਆ।
ਚੱਲ ਠੀਕ ਹੈ ਠੀਕ ਹੈ ਜਾ।
ਪਹਿਲਾਂ ਕੱਲ੍ਹ ਦਾ ਕਹਿਣਾ ਆਉਣਾ ਆਉਣਾ, ਚੱਲ ਜਾ ਚੱਲ ਜਾ, ਆ ਜਾ।
ਮੈਂ ਤੈਨੂੰ ਇਹ ਥੋੜ੍ਹੀ ਕਿਹਾ ਸੀ ਵੀ ਮੈਂ ਤੈਨੂੰ ਕਿਹਾ ਸੀ ਵੀ ਆਪਣੇ ਘਰਦਿਆਂ ਨੂੰ ਮੈਂ ਦੋ ਮਹੀਨੇ ਤੱਕ ਘਰੇ ਘਲਾਊਂਗਾ, ਤੇ ਤੂੰ ਇਹ ਆਪਣੇ ਜਾਣ ਬੁੱਝ ਕੇ ਕੀਤਾ ਵਾ।
ਤੇ ਜਾਣ ਬੁੱਝ ਕੇ ਕੀਤਾ। ਤੂੰ ਕੱਲ੍ਹ ਵੀ ਕਿਹਾ ਸੀ ਮਿੱਠੂ, ਤੂੰ ਕਿਹਾ ਸੀ ਵੀ ਆ ਜਾ ਗਗਨ, ਜੇ ਜੇ ਤੇਰੀ ਜੇ ਮਰਜ਼ੀ ਕਰਦੀ, ਤੇਰੇ ਨਾਲ ਲੜਦੇ ਝਗੜਦੇ ਤੇ ਤੂੰ ਆ ਜਾ।
ਪਰ ਕੋਈ ਨਹੀਂ ਕਰ ਲੈਂਦੇ, ਤੂੰ ਜਾ ਘਰੇ, ਮੈਂ ਜਾ ਕੇ ਕਹਿਣਾ ਉਹਨਾਂ ਨੂੰ। ਮੈਂ ਘਰੇ ਫੋਨ ਕਰਤਾ ਹੀ ਹੁਣ ਤੇ ਘਰੇ ਅਸੀਂ ਤੇਰੇ ਆਉਣ ਲੱਗੇ ਹੀ, ਤੇ ਇਹ ਨਾ ਹੋਵੇ ਤੂੰ ਘਰੇ ਨਾ ਹੋਵੇਂ।
ਤੇ ਜੇ ਤੈਨੂੰ ਸਹੁੰ ਲੱਗੇ ਜੇ ਤੂੰ ਨਾ ਆਵੇਂ,
ਚੱਲ ਠੀਕ ਹੈ, ਕੱਟ ਫੋਨ ਤੇ ਘਰੇ ਅਸੀਂ ਚੱਲੇ ਆਉਣ ਲੱਗੇ ਤੇ ਚੱਲ ਘਰੇ ਚੱਲ।
ਮੈਂ ਨਹੀਂ ਜਾਣਾ ਜਿੰਨਾ ਤੱਕ ਤੂੰ ਗਿਆ ਨਾ।
ਮੇਰੀ ਸੁਣ ਗੱਲ, ਜੇ ਇਸ ਤਰ੍ਹਾਂ ਕਰਨਾ ਤੇ ਫਿਰ ਨਹੀਂ ਮੈਂ ਜਾਣਾ ਈ।
ਤੂੰ ਤੇ ਫਿਰ ਮਾਰਨਾ ਚਾਹੁੰਦਾ ਵੀ ਮਾਰੀ ਜਾਵੇ ਕੁਝ ਖਾ ਕੇ।
ਤੂੰ ਘਰੇ ਜਾ ਤੇ ਫਿਰ ਮੈਂ ਤੇਰੇ ਘਰੇ ਆ ਜਾਊਂਗਾ ਹੀ, ਜੇ ਨਹੀਂ ਤੇ ਫਿਰ ਵੇਖ ਲਾ ਮਰਜ਼ੀ ਆਪਣੀ ਅਸੀਂ।
ਮੇਰੀ ਗੱਲ ਸੁਣ, ਇੱਕੋ ਮੇਰੀ ਗੱਲ ਸੁਣ ਲੈ ਇੱਕੋ ਹੀ।
ਹਾਂ
ਜੇ ਤੂੰ ਆਉਣਾ ਵੀ ਆ ਤਾਂ ਵੀ ਮੈਨੂੰ ਦੱਸ ਦੇ, ਜੇ ਨਹੀਂ ਆਉਣਾ ਤਾਂ ਵੀ ਦੱਸ ਦੇ।
ਮੈਂ ਮੇਰੀ ਗੱਲ ਸੁਣ, ਮੈਂ ਲੱਗਾ ਹੀ ਆਉਣ ਤੇ ਮੇਰੀ ਗੱਲ ਸੁਣ, ਅਸੀਂ ਉੱਥੇ ਆਪਣੇ ਭਰਾਵਾਂ ਦੇ ਰਿਸ਼ਤੇਦਾਰਾਂ ਨੂੰ ਫੋਨ ਕਰਨ ਲੱਗੇ ਵੀ ਤੂੰ ਘਰੇ ਚਲ ਗਈ ਆ ਕਿ ਨਹੀਂ।
ਤੇ ਜੇ ਮੈਂ
ਜਦੋਂ ਤੂੰ ਘਰ ਵੜ ਗਈ ਤੇਰੇ ਮਗਰੇ ਅਸੀਂ ਆ ਜਾਂਗੇ।
ਤੈਨੂੰ ਸਹੁੰ ਲੱਗੇ ਜੇ ਤੂੰ ਨਾ ਮੇਰੇ ਕੋਲ ਆਇਆ।
ਠੀਕ ਹੈ ਠੀਕ ਹੈ, ਚੱਲ ਠੀਕ ਹੈ ਠੀਕ ਹੈ।
ਇੱਧਰ ਮੇਰੀ ਗੱਲ ਸੁਣ ਲੈ ਇੱਕ,
ਹਾਂ ਹਾਂ
ਜੇ ਮੰਮੀ ਕਹੂਗੀ ਵੀ ਵੀ ਇਹ ਤੇਰੇ ਨਾਲ ਗਈ, ਤੂੰ ਕਹਿ ਨਹੀਂ ਗਈ।
ਹਾਂ
ਮੈਂ ਕਹੀ ਮੈਂ ਕਹਿਣਾ ਵੀ ਮੰਮੀ ਮੈਂ ਕਦੋਂ ਗਈ, ਮੈਂ ਤਾਂ ਇੱਥੇ ਹਾਂ, ਘਰੇ ਹੀ ਹਾਂ।
ਤੇ ਤੂੰ ਵੇਲੀ ਇੰਨਾ ਟਾਈਮ ਲਾਏਂਗੀ ਬਾਹਰ ਤੇ ਉਹਨੇ ਕਹਿਣਾ ਇੰਨੇ ਚਿਰ ਦੀ ਕਿੱਥੋਂ ਆਈ ਆ, ਤੂੰ ਹੁਣੇ ਜਾ ਕੇ ਘਰ ਜਾ। ਹਾਂ
ਤੇ ਘਰ ਮੈਂ ਖਾਣੀਆਂ ਚਪੇੜਾਂ, ਤੂੰ ਤੇ ਗੱਲ ਕਰਦਾ ਵੀ ਚਪੇੜਾਂ ਵੱਜਣੇ ਤੈਨੂੰ ਕਿੱਦਾਂ ਮੰਮੀ ਦੱਸਦਾ।
ਤੇ ਤੂੰ ਨਹੀਂ ਤੂੰ ਕਦੋਂ ਦੀ ਆਈ ਘਰੋਂ ਬਾਹਰ?
ਦਸ ਵਜੇ ਦੀ
ਤੇ ਤੂੰ ਉਦੋਂ ਦਾ ਕਿੱਥੇ, ਉਦੋਂ ਦੀ ਕਿੱਥੇ ਆ?
ਇੱਥੇ ਖਲੋਤੀ ਸੀ ਮੈਂ ਇੱਕ ਮਿੰਟ।
ਕੀ ਕਰਨ ਨੂੰ, ਕਾਹਦੇ ਵਾਸਤੇ ਖਲੋਤੀ?
ਤੇ ਤੈਨੂੰ ਮੈਂ ਫੋਨ ਕੀਤਾ ਨਹੀਂ ਸੀ, ਉਹ ਚੁੱਕਣ ਨਹੀਂ ਡਿਆ, ਤੇਰਾ ਬਿਜੀ ਫੋਨ ਆਈ ਜਾਂਦਾ ਸੀ।
ਮੈਨੂੰ ਨੀ ਕਿਸੇ ਦਾ ਫੋਨ ਆਇਆ। ਤੂੰ ਏਦਾਂ ਕਰ, ਤੂੰ ਆਪਣੇ ਘਰ ਚੱਲ ਪਹਿਲਾਂ ਤੇ ਫੇਰ ਬਾਕੀ ਗੱਲਾਂ ਬਾਅਦ ਚ ਹੋਣਗੀਆਂ, ਇਹ ਤੈਨੂੰ ਦੱਸਾਂ ਹੀ ਮੈਂ।
ਤੇ ਮੈਂ ਤੈਨੂੰ ਦੱਸਦੀ, ਫੋਨ ਕਰਦੀ ਘਰ ਦੇ ਫੋਨ ਤੇ ਮੈਂ ਚੱਲੀ, ਤੇ ਜੇ ਤੂੰ ਮੈਂ ਪਹੁੰਚ ਗਈ ਤੇ ਫੋਨ ਕਰਦੀ ਮੈਨੂੰ, ਮਿੰਟ 'ਚ ਫੋਨ ਕਰ।
ਹਾਂ ਚੱਲ ਤੂੰ ਘਰੇ ਪਹੁੰਚ, ਫਿਰ ਮੈਂ ਤੈਨੂੰ ਦੱਸਾਂ, ਬਾਅਦ ਚ ਕਰਦੇ ਗੱਲ, ਘਰੇ ਆਵਾਂਗੇ ਤੇਰੇ, ਠੀਕ ਹੈ ਨਾ?
ਜੇ ਨਾ ਨਾ ਅੱਜ ਰਾਤ ਨੂੰ ਆਇਆ ਤੇ ਮੈਂ ਕੁਝ ਖਾ ਕੇ ਮਰ ਜਾਣਾ, ਨਾ ਬੱਤੀਆਂ ਲੱਗ ਜਾਣਾ ਈ।
ਚੱਲ ਠੀਕ ਹੈ ਠੀਕ ਹੈ, ਜਾ ਘਰੇ ਜਾ।
ਆਹ ਚੱਲੀ ਦੁਕਾਨ ਆ ਕਿੱਥੇ ਸੱਚੀ ਦੁਕਾਨ ਤੇ ਹੀ ਆ ਨਾ?
ਨਹੀਂ ਨਹੀਂ ਦੁਕਾਨ ਤੇ ਨਹੀਂ ਮੈਂ ਗਿਆ ਕਿਤੇ, ਦੁਕਾਨ ਤੇ ਰੌਲਾ ਨਾ ਪੈਂਦਾ ਵੀ।
ਮੈਂ ਮੈਂ ਕਿਹਾ ਦੁਕਾਨ ਤੇ ਆ ਤੇ ਐਨੂੰ ਵੇਖ ਲਾ ਇੱਧਰ ਨੂੰ ਮੈਂ ਵੀ ਲੰਘ ਜਾਂਦੀ ਹੁਣ।
ਤੂੰ ਜਾ ਜਾ, ਮੈਂ ਵੇਖਣ ਡਿਆ ਮੈਂ ਤੇ ਮੈਂ ਘਰੇ ਉਹਨਾਂ ਨੂੰ ਫੋਨ ਕਰਨ ਲੱਗਾ, ਤੁਹਾਡੇ ਤੁਹਾਡੇ ਪਿੰਡ ਫੋਨ ਕਰਨ ਲੱਗਾ ਵੀ ਭਲਾ ਉਹ ਆਈ ਕਿ ਨਹੀਂ, ਮੁੰਡਾ ਖਲੋਣ ਲੱਗਾ ਬਾਹਰ ਉੱਥੇ।
ਹਾਏ ਏਦਾਂ ਨਾ ਕਰੀਂ।
ਚੱਲ ਚੱਲ ਜਾ, ਭੱਜ ਗਏ ਹੋ ਛੇਤੀ।
ਜੇ ਮੇਰੀ ਗੱਲ ਸੁਣ ਪਹਿਲਾਂ, ਜੇ ਤੂੰ ਆਉਣਾ ਵੀ ਆ ਤਾਂ ਮੈਂ ਤਿਆਰ ਤੁਰ ਹੋ ਕੇ ਬਵਾਂ, ਨਹੀਂ ਤਾਂ ਨਹੀਂ ਹੁੰਦਾ।
ਹਾਂ ਚੱਲ ਠੀਕ ਹੈ ਠੀਕ ਹੈ, ਪਹੁੰਚ ਘਰੇ ਪਹੁੰਚ।
ਚੱਲ ਚੱਲੀ, ਮੈਨੂੰ ਕਰ ਦੇ ਫੋਨ ਤੇ ਫੋਨ ਕਰਨਾ ਹੀ ਜਾ ਕੇ, ਮੈਂ ਚੱਲ ਚੱਲੀ।
ਚੰਗਾ ਚੰਗਾ,
ਜੇ ਨਾ ਨਾ ਕੀਤਾ ਵੇਖ ਲਈ ਅੱਜ ਤੂੰ, ਜਾਂ ਮੈਂ ਨਹੀਂ ਹੈਗੀ ਤੇ ਜਾਂ ਤੂੰ ਨਹੀਂ ਹੈਗਾ ਇੱਥੇ।
ਚਲੋ ਠੀਕ ਹੈ, ਚਲੋ ਠੀਕ ਹੈ ਠੀਕ ਹੈ।
ਚੰਗਾ ਮਿੱਠੂ ਫੋਨ ਕਰਦੇ, ਮੈਨੂੰ ਫਿਕਰ ਜੀ ਨਾ ਰਵੇ ਵੀ ਤੂੰ ਆਉਣਾ ਆ।
ਨਹੀਂ ਨਹੀਂ ਬਾਕੀ ਠੀਕ ਹੈ, ਆਪਣੇ ਘਰਦਿਆਂ ਨੂੰ ਨਾ ਦੱਸੀ ਵੀ ਉਹ ਕਿੱਥੇ ਹੁੰਦਾ ਕਿੱਥੇ ਨਹੀਂ, ਪਹਿਲਾਂ ਤੇਰੇ ਘਰੇ ਗੱਲ ਕਰਾਂਗੇ।
ਚੱਲ ਆਇਆ ਤੇ ਮੈਂ ਘਰਦਿਆਂ ਨੂੰ ਦੱਸਿਆ ਵੀ ਨਹੀਂ ਆ। ਮੈਨੂੰ ਮੈਨੂੰ ਮੰਮੀ ਨੇ ਮੈਨੂੰ ਮੰਮੀ ਨੇ ਪੁੱਛਿਆ ਵੀ ਕਿੱਥੋਂ ਦਾ, ਮੈਂ ਤਰਨ ਤਾਰਨ ਦਾ ਆ।
ਚੱਲ ਜਾ ਜਾ ਫਿਰ ਠੀਕ ਹੈ, ਪਹੁੰਚ। ਬਸ ਠੀਕ ਹੈ ਠੀਕ ਹੈ, ਘਰੇ ਪਹੁੰਚ ਫਿਰ।
ਛੇਤੀ ਆ ਜੀ, ਮੈਨੂੰ ਫੋਨ ਕਰਤੀ ਜਦੋਂ। ਚੰਗਾ ਚੰਗਾ ਫਿਰ ਮਿੱਠੂ, ਆਹ ਮੁੰਡਿਆਂ ਨੇ ਜਾਣਾ ਈ।
ਚੰਗਾ ਚੰਗਾ, ਚੱਲ ਠੀਕ ਹੈ ਠੀਕ ਹੈ,
ਚੰਗਾ, ਨੰਬਰ ਡਿ ਨੰਬਰ ਡਿਲੀਟ ਕਰਤੀ ਤੇ ਇੱਧਰੋਂ ਵੀ ਕਰਵਾ ਦਿੰਨੀ ਤੇ ਬੈਕ ਕਾਲ ਨਾ ਕਰੀ ਨਾਲੇ।
ਚੰਗਾ ਚੰਗਾ।